ਮੇਰਾ ਨਾਮ Minkle Birla, chairman municipal ਕਰਮਚਾਰੀ ਦਲ ਤੋਂ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਇੱਕ ਮੁਲਾਜ਼ਮ ਦੇ ਨਾਲ ਜਿਹੜੀ ਹੈ ਉਹਨਾਂ ਦੇ ਕਲੋਨੀ ਵਾਲੇ ਜਿਹੜੇ ਕੁੱਟਮਾਰ
ਜੀ ਦੇਖੋ ਜੀ, ਇਹ ਚੌਵੀ ਘੰਟੇ ਸੇਵਾ ਵਿੱਚ ਰਹਿੰਦੇ ਆ। ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਵੀ ਇਹਨਾਂ ਦੀ ਐਮਰਜੈਂਸੀ ਡਿਊਟੀ ਲਾ ਕੇ ਲੋਕਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਤੋਂ ਰਾਹਤ ਦੇਣ ਲਈ ਇਹਨਾਂ ਦੀ ਡਿਊਟੀ ਲਾਈ ਗਈ ਆ। ਪਰ ਬਦਲੇ 'ਚ ਲੋਕਾਂ ਦੁਆਰਾ, ਪਬਲਿਕ ਦੁਆਰਾ ਇਹਨਾਂ ਨੂੰ ਇਨਾਮ ਪੁਰਸਕਾਰ ਮਿਲਦਾ ਵਾ ਵੀ ਤੁਸੀਂ ਸਾਡੀ ਸੇਵਾ ਕਰਨ ਆਏ ਹੋ, ਅਸੀਂ ਤੁਹਾਡੇ ਛਿੱਤਰ ਮਾਰਾਂਗੇ। ਉਹਨਾਂ ਗੁੰਡਿਆਂ ਦੁਆਰਾ ਸਾਡੇ ਇਸ ਨਗਰ ਨਿਗਮ ਦੇ ਮੁਲਾਜ਼ਮ ਨਾਲ ਜਿਹੜੀ ਕੁੱਟਮਾਰ ਹੋਈ ਆ, ਬਹੁਤ ਨਿੰਦਣਯੋਗ ਆ। ਪੂਰੇ ਮੁਲਾਜ਼ਮ ਜਿਹੜੀ ਸਾਡੀ ਯੂਨੀਅਨ ਆ, ਇਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਆ ਤੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਬਈ ਸਾਡੇ ਇਸ ਮੁਲਾਜ਼ਮ ਦਾ ਸਾਥ ਦੇਵੋ ਤੇ ਟਿੱਬੇ ਥਾਣੇ ਸਿੰਘ ਪਲੇਟ ਵੀ ਦਰਜ ਕਰਾਈ ਆ। ਜਿਹੜੇ ਉਹ ਗੁੰਡੇ ਆ, ਸ਼ਰਾਰਤੀ ਅਨਸਰ ਆ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਇੱਕ ਮੈਸੇਜ ਕਨਵੇ ਪੂਰੇ ਲੁਧਿਆਣੇ ਦੇ ਮੁਲਾਜ਼ਮ ਦੇ ਵਿੱਚ ਕਰਤਾ ਵਾ ਵੀ ਜਦੋਂ ਤੱਕ ਇਹ ਸਾਡੇ ਮੁਲਾਜ਼ਮ ਸਾਥੀ ਵਿਜੇ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਜਿਹੜੀ ਸੀਵਰੇਜ ਦੀ ਸਾਫ਼ ਸਫਾਈ ਆ, ਪਾਣੀ ਦੇ ਜਿਹੜਾ ਵਿਵਸਥਾ ਵਾ, ਉਹ ਅਸੀਂ ਪੂਰੀ ਤਰ੍ਹਾਂ ਠੱਪ ਕੀਤੀ ਆ, ਬੰਦ ਕੀਤੀ ਆ।
ਨਗਰ ਨਿਗਮ ਦੇ ਮੁ- ਮੁਲਾਜ਼ਮ ਦੇ ਨਾਲ ਹੀ ਇਸ ਤਰ੍ਹਾਂ ਧੱਕੇਸ਼ਾਹੀ ਦੇ ਨਾਲ ਜਿਹੜਾ ਹੈ ਪਹਿਲਾਂ ਕੁੱਟਮਾਰ ਕਰ ਦਿੱਤੀ ਜਾਂਦੀ, ਲੇਕਿਨ ਹਾਲਾਂ ਤੱਕ ਵੀ ਟਿੱਬਾ ਥਾਣੇ ਦੇ ਅਧਿਕਾਰੀਆਂ ਵੱਲੋਂ ਹਲੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਦੇਖੋ ਜੀ, ਗਰੀਬ ਨੂੰ ਤਾਂ ਹਰ ਕੋਈ ਦਬ ਲੈਂਦਾ। ਇਹ ਗਰੀਬ ਲੋਕ ਨੇ, ਕੰਮ ਕਰਦੇ ਆ, ਦਿਹਾੜੀ ਮਜ਼ਦੂਰ ਵਾਲੇ ਲੋਕ ਨੇ। ਸਾਹਮਣੇ ਨੂੰ ਹਾਂ ਵੀ ਸ਼ੇਰ ਨੂੰ ਸਵਾ ਸੇਰ ਟੱਕਰੇ ਫੇਰ ਮਜ਼ਾ ਵਾ। ਵੱਜ ਸਾਡੀ ਹਿੱਕ ਵਿੱਚ ਆ ਕੇ, ਚੇਅਰਮੈਨ ਆ ਮੈਂ ਮਿਊਨਸੀਪਲ ਕਰਮਚਾਰੀ ਦਲ ਦਾ, ਸਾਡੀ ਹਿੱਕ ਵਿੱਚ ਆ ਕੇ ਵੱਜ। ਮੈਂ ਇਹਨਾਂ ਦਾ ਨੁਮਾਇੰਦਾ ਆ ਤੇ ਇਹਨਾਂ ਦੀ ਨੁਮਾਇੰਦਗੀ ਕਰਦਾ ਰਹੂੰਗਾ। ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਆ ਬਈ ਆਫ ਡਿਊਟੀ ਜਿੱਥੇ ਮਰਜ਼ੀ ਕੱਲੇ ਕੱਲੇ ਮੁਲਾਜ਼ਮ ਨੂੰ ਭਾਵੇਂ ਆ ਕੇ ਮਿਲ ਲੈਣ, ਤੁਹਾਨੂੰ ਜਿਹੜਾ ਮੂੰਹ ਤੋੜ ਜਵਾਬ ਆ ਉਹ ਦਿੱਤਾ ਜਾਊਗਾ।